ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜ਼ਿਆਦਾ ਠੰਡ ਜਦੋਂ ਦੀ ਵਧੀ ਹੈ, ਬਹੁਤ ਸਾਰੇ ਪਸ਼ੂ ਪਾਲਕ ਇਹ ਸਵਾਲ ਪੁੱਛਦੇ ਹੈ ਵੀ ਮੱਝਾਂ ਦੁੱਧ ਨਹੀਂ ਲਾ ਰਹੀਆਂ। ਕੱਲ੍ਹ ਵੀ ਇੱਕ ਇੱਦਾਂ ਦਾ ਮੈਂ ਕੇਸ ਦੇਖਿਆ, ਤਾਜ਼ੀ ਸੂਈ ਮੱਝ ਸੀ, ਉਹ ਦੁੱਧ ਨਹੀਂ ਸੀ ਲਾ ਰਹੀ। ਪਹਿਲਾ ਕੰਮ ਕੀ ਕਰਨਾ ਹੈ, ਆਪਾਂ ਵਿਸਥਾਰ 'ਚ ਗੱਲ ਕਰਾਂਗੇ ਵੀ ਕੀ ਕਾਰਨ ਹੈ, ਕੀ ਇਲਾਜ ਹੈ। ਬੜੇ ਆਮ ਜਿਹੇ ਕਾਰਨ ਨੇ ਤੇ ਬੜਾ ਸੌਖਾ ਇਲਾਜ ਹੈ। ਲੋਕ ਧਿਆਨ ਨਹੀਂ ਦਿੰਦੇ, ਲੋਕੀ ਟੀਕੇ ਲਾਉਣ ਵੱਲ ਜ਼ਿਆਦਾ ਧਿਆਨ ਦਿੰਦੇ ਆ। ਕੱਲ੍ਹ ਮੈਂ ਜਿਹੜਾ ਕੇਸ ਦੇਖਿਆ, ਤਾਜ਼ੀ ਸੂਈ ਮੱਝ ਸੀਗੀ ਤੇ ਉਹਦੇ ਵਿੱਚ ਉਹਨਾਂ ਦੀ ਇਹੀ ਸ਼ਿਕਾਇਤ ਸੀ ਵੀ ਹੱਥ ਨਹੀਂ ਲਾਉਣ ਦੇ ਰਹੀ ਥਣਾਂ ਨੂੰ। ਇਹ ਵੀ ਸਮੱਸਿਆ ਆ ਰਹੀ ਹੈ, ਦੁੱਧ ਵੀ ਨਹੀਂ ਲਾ ਰਹੀ, ਹੱਥ ਵੀ ਨਹੀਂ ਲਾਉਣ ਦੇ ਰਹੀ, ਬੱਚਾ ਵੀ ਨਹੀਂ ਲਵੇ ਲੱਗਣ ਦੇ ਰਹੀ। ਉਹ 'ਚ ਕੀ ਮੈਂ ਦੇਖਿਆ ਵੀ ਟੈਂਪਰੇਚਰ ਸੀਗਾ ਅਠਾਨਵੇਂ ਡਿਗਰੀ। ਇਹਦਾ ਮਤਲਬ ਕੀ ਹੈ ਵੀ ਟੈਂਪਰੇਚਰ ਜਦੋਂ ਲੋ ਹੈ ਇੱਕ ਸੌ ਇੱਕ ਡਿਗਰੀ ਤੋਂ, ਉਦੋਂ ਦੁੱਧ ਨਹੀਂ ਉਤਰਨਾ।